Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਉਣ ਵਾਲੇ ਸਮੇਂ ਦੇ ਬਾਰੇ ਆਪਾਂ ਕੁਝ ਕੁ ਬੇਨਤੀਆਂ ਸਾਂਝੀਆਂ ਕਰਾਂਗੇ ਕਿ ਕਿਹੋ ਜਿਹਾ ਹੋਵੇਗਾ ਆਉਣ ਵਾਲਾ ਸਮਾਂ। ਸਾਧ ਸੰਗਤ, ਆਉਣ ਵਾਲੇ ਸਮੇਂ ਦੇ ਬਾਰੇ ਜੇਕਰ ਜਾਣਨਾ ਹੋਵੇ ਤੇ ਪਿਆਰਿਓ, ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਤੋਂ ਬਿਨਾਂ ਵਧੀਆ ਕੋਈ ਹੋਰ ਸਮਝਾ ਹੀ ਨਹੀਂ ਸਕਦਾ। ਸਤਿਗੁਰ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਸਾਨੂੰ ਜ਼ਰੂਰ ਸਮਝਾਏਗੀ। ਸਤਿਗੁਰ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਸਾਨੂੰ ਆਗਾਹ ਕਰ ਦੇਗੀ। ਆਪਾਂ ਬੇਨਤੀਆਂ ਨਾਲੋਂ ਨਾਲ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ ਜੀ, ਸਾਰੀ ਸੰਗਤ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਲਯੁਗ ਦਾ ਸਮਾਂ ਹੈ। ਇਹ ਜਿਹੜਾ ਸਮਾਂ ਹੈ ਨਾ, ਅਸੀਂ ਕਲਯੁਗ ਦੇ ਵਿੱਚੋਂ ਦੀ ਲੰਘ ਰਹੇ ਹਾਂ ਤੇ ਆਖਰ ਜਿਹੜਾ ਆਉਣ ਵਾਲਾ ਸਮਾਂ ਪੱਚੀ, ਛੱਬੀ, ਸਤਾਈ, ਇਹ ਜਿਹੜਾ ਸਮਾਂ ਹੋਏਗਾ, ਇਹ ਅਜਿਹਾ ਸਮਾਂ ਹੋਣ ਵਾਲਾ ਹੈ ਜਿਸ ਦੇ ਵਿੱਚ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਸਭ ਤੋਂ ਵੱਧ ਹੋਏਗੀ। ਪਿਆਰਿਓ, ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੇਅਦਬੀ ਸਭ ਤੋਂ ਵੱਧ ਹੁੰਦੀ ਹੈ ਔਰ ਬਾਕੀ ਪਾਵਨ ਗ੍ਰੰਥ ਜਿਹੜੇ ਨੇ ਉਹ ਵੀ ਨਹੀਂ ਬਖਸ਼ੇ ਜਾਂਦੇ। ਬੜੀ ਹੈਰਾਨਗੀ ਦੀ ਗੱਲ ਹੈ, ਬਾਕੀ ਸਾਰੇ ਗ੍ਰੰਥ ਜਿਹੜੇ ਨੇ ਉਹ ਵੀ ਨਹੀਂ ਬਖਸ਼ੇ ਜਾਂਦੇ। ਪਿਆਰਿਓ, ਇਹ ਗੱਲ ਸਾਨੂੰ ਯਾਦ ਰੱਖਣੀ ਪਵੇਗੀ ਕਿਉਂਕਿ ਅੱਜ ਰਿਸ਼ਤੇ ਵੀ ਜਿਹੜੇ ਨੇ ਉਹ ਖਤਮ ਹੋ ਚੁੱਕੇ ਨੇ ਤੇ ਹਾਲਾਂਕਿ ਸੇਵਾ ਭਾਵਨਾ ਜਿਹੜੀ ਹੈ ਉਹ ਵੀ ਖਤਮ ਹੋ ਚੁੱਕੀ ਹੈ ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਵੱਧ ਰਹੀ ਬੇਅਦਬੀ ਜਿਹੜੀ ਹੈ ਇਹ ਚਿੰਤਾ ਦਾ ਬਹੁਤ ਵੱਡਾ ਕਾਰਨ ਹੈ। ਸਾਡੇ ਪੰਜਾਬ ਦੇ ਵਿੱਚ ਦੂਜੇ ਲੋਕਾਂ ਦਾ ਆ ਕੇ ਕਾਬਜ਼ ਹੋ ਜਾਣਾ, ਬੜੀ ਹੈਰਾਨਗੀ ਹੋਈ ਜਦੋਂ ਆ ਹੁਣ ਸਰਪੰਚੀ ਦੇ ਇਲੈਕਸ਼ਨ ਹੋਏ ਨੇ ਤੇ ਬੜੀਆਂ ਥਾਵਾਂ ਤੇ ਜਿਹੜੇ ਪ੍ਰਵਾਸੀ ਨੇ ਉਹਨਾਂ ਨੇ ਆਪਣੀਆਂ ਨਾਮਜ਼ਦਗੀਆਂ ਦਾਖਲ ਕੀਤੀਆਂ। ਇਹ ਕੋਈ ਆਮ ਗੱਲ ਨਹੀਂ ਵੀ ਆਪਾਂ ਸੁਣ ਲਈ ਤੇ ਵਾਹ ਜੀ ਵਾਹ ਕਰਕੇ ਅੱਗੇ ਲੰਘ ਗਏ, ਪਰ ਨਹੀਂ, ਵੱਡਾ ਚਿੰਤਾ ਦਾ ਵਿਸ਼ਾ ਵੀ ਸਾਡੇ ਲੋਕ ਬਾਹਰ ਨੂੰ ਤੁਰ ਗਏ ਪਰ ਇੱਥੇ ਸਾਡੇ ਪ੍ਰਵਾਸੀਆਂ ਨੇ ਕਬਜ਼ੇ ਕਰ ਲਏ। ਹੁਣ ਇੱਕ ਪਿੰਡ ਦੇ ਵਿੱਚ, ਜਗਤਪੁਰਾ ਪਿੰਡ ਹੈ ਜੀ ਮੋਹਾਲੀ ਦਾ, ਜਿੱਥੇ ਕਿ ਨੌ ਸੌ ਵੋਟ ਜਿਹੜੀ ਹੈ ਉਹ ਹੈ ਪੰਜਾਬੀਆਂ ਦੀ ਤੇ ਪੈਂਹਠ ਸੌ ਵੋਟ ਜਿਹੜੀ ਹੈ ਉਹ ਪ੍ਰਵਾਸੀਆਂ ਦੀ ਹੈ। ਹੁਣ ਤੁਸੀਂ ਹਿਸਾਬ ਲਾਓ ਵੀ ਉਹ ਲੋਕ ਕਿੱਧਰ ਚਲੇ ਗਏ ਜਿਹੜੇ ਉੱਥੋਂ ਦੇ ਪਹਿਲੇ ਵਸਨੀਕ ਨੇ, ਉਹ ਹੁਣ ਬਾਹਰ ਚਲੇ ਗਏ। ਤੇ ਹਾਲਾਂਕਿ ਉੱਥੇ ਜਿਹੜੀ ਹੈ ਸਹਿਮਤੀ ਨਹੀਂ ਹੋਈ, ਇਲੈਕਸ਼ਨ ਹੋਏ, ਚਲੋ ਪੰਜਾਬੀ ਭਰਾ ਜਿਹੜਾ ਉੱਥੇ ਜਿੱਤਿਆ, ਪਰ ਆਖਰ ਦੇ ਵਿੱਚ ਦੂਸਰੀ ਉਦਾਹਰਣ ਪਿੰਡ ਰੋਡੇ ਦੇ ਵਿੱਚ, ਜਿੱਥੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਪਿੰਡ, ਜਿੱਥੇ ਪ੍ਰਵਾਸੀ ਨੇ ਆਪਣੀ ਨਾਮਜ਼ਦਗੀ ਦਾਖਲ ਕੀਤੀ। ਚਲੋ ਉੱਥੋਂ ਦੇ ਲੋਕਾਂ ਨੇ ਸਮਝਦਾਰੀ ਵਿਖਾਈ ਤੇ ਚੁਣਿਆ ਆਪਣੇ ਪੰਜਾਬੀ ਨੂੰ ਹੀ। ਇਹ ਇੱਕ ਵੱਡਾ ਵਿਸ਼ਾ ਹੈ ਜੀ ਚਿੰਤਾ ਦਾ ਆਉਣ ਵਾਲਾ। ਸੱਚੇ ਪਾਤਸ਼ਾਹ ਦੀਆਂ ਵੱਧ ਰਹੀਆਂ ਬੇਅਦਬੀਆਂ, ਭਰਾਵਾਂ ਭਰਾਵਾਂ ਦੇ ਕਤਲ, ਰਾਜਨੀਤੀਆਂ ਦੇ ਤੌਰ ਤੇ ਸਾਨੂੰ ਲੜਾਇਆ ਜਾਣਾ, ਪਾਰਟੀਬਾਜ਼ੀ ਦੇ ਨਾਮ ਤੇ ਸਾਨੂੰ ਲੜਾਇਆ ਜਾਣਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਵਾਲਾ ਹੈ।
ਅਸੀਂ ਕਰਦੇ ਜਾਵਾਂਗੇ, ਅਸੀਂ ਧਰਮ ਦੇ ਨਾਮ ਤੇ ਲੜਦੇ ਜਾਵਾਂਗੇ, ਧਰਮ ਦੇ ਨਾਂ ਤੇ ਸਾਨੂੰ ਕੁਚਲਿਆ ਜਾਏਗਾ, ਜਾਤਾਂ ਪਾਤਾਂ ਦੇ ਨਾਮ ਦੇ ਆਧਾਰ ਤੇ ਸਾਨੂੰ ਦੱਬਿਆ ਜਾਏਗਾ, ਪਰ ਅਸੀਂ ਜਿਹੜਾ ਹੈ ਸਮਝਣ ਦੇ ਵਿੱਚ ਅਸਮਰੱਥ ਰਵਾਂਗੇ। ਪਿਆਰਿਓ, ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੇ ਇਹ ਗੱਲ ਆਖੀ। ਸਤਿਗੁਰ ਕਹਿੰਦੇ, ਕਲ ਯੁਗ ਮਹਿ ਇਕ ਨਾਮ ਉਧਾਰ, ਨਾਨਕ ਬੋਲੇ ਬ੍ਰਹਮ ਵਿਚਾਰ। ਇਸ ਕਲਯੁਗ ਦੇ ਵਿੱਚ ਇੱਕ ਨਾਮ ਹੀ ਸਾਡਾ ਉਧਾਰ ਕਰ ਸਕਦਾ ਹੈ। ਪਾਤਸ਼ਾਹ ਕਹਿੰਦੇ, ਉਹ ਨਾਨਕ ਕਹਿੰਦਾ ਹੈ, ਇਹੀ ਤੇ ਬ੍ਰਹਮ ਵਿਚਾਰ ਹੈ। ਪਿਆਰਿਓ, ਇਹ ਗੁਰੂ ਕਾ ਨਾਮ ਹੀ ਸਾਡਾ ਉਤਾਰਾ ਹੈ। ਸਤਿਗੁਰ ਕਹਿੰਦੇ ਨੇ, ਮਾਰਗ ਚਲਤ ਹਰੇ ਹਰ ਗਾਈਐ, ਜਿੱਧਰਲੇ ਪਾਸੇ ਨੂੰ ਤੁਰੇ ਤੇ ਯਾਦ ਰੱਖਿਓ ਹਰੀ ਪਰਮਾਤਮਾ ਦਾ ਨਾਮ ਸਿਮਰਦੇ ਗਏ ਤੇ ਮਾਰਗ ਵੀ ਸਫਲਾ ਤੇ ਸਾਡਾ ਮਾਰਗ ਹੋਰ ਵੀ ਸੁਹਾਵਣਾ ਤੇ ਸਫਲ ਹੋ ਜਾਏਗਾ। ਪਿਆਰਿਓ, ਜਿੱਧਰ ਨੂੰ ਤੁਰੀਏ ਗੁਰੂ ਦਾ ਨਾਮ ਲੈ ਕੇ ਤਾਂ ਹੀ ਕਲਯੁਗ ਦਾ ਪ੍ਰਤਾਪ ਘਟ ਸਕਦਾ ਤੇ ਪਿਆਰਿਓ ਨਹੀਂ ਫਿਰ ਕਲਯੁਗ ਸਿਖਰਾਂ ਤੇ ਜ਼ਰੂਰ ਹੈ। ਆਉਣ ਵਾਲੇ ਸਮੇਂ ਦੇ ਬਾਰੇ ਆਪਾਂ ਜਾਣ ਸਕਦੇ ਹਾਂ, ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿਹੋ ਜਿਹਾ ਸਮਾਂ ਹੋਏਗਾ ਆਉਣ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।